ਦੋਸਤੋ, ਕਦੀ ਤੁਸੀਂ ਫੀਲ ਕੀਤਾ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਬਹੁਤ ਅੱਗੇ ਜਾ ਰਹੇ ਹੋ, ਬਹੁਤ ਤਰੱਕੀਆਂ ਕਰ ਰਹੇ ਹੋ ਆਪਣੀ ਫੀਲਡ ਵਿੱਚ, ਤੇ ਦੋ ਚਾਰ ਲੋਕ ਜਿਹੜੇ ਤੁਹਾਡੇ ਤੋਂ ਸੜਦੇ ਨੇ, ਉਹਨਾਂ ਨੇ ਇਕੱਠੇ ਹੋ ਕੇ, ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਕਹਿ ਸਕਦੇ ਹਾਂ ਗੈਂਗ ਅਪ ਹੋ ਕੇ, ਕੀ ਕਰ ਰਹੇ ਨੇ? ਤੁਹਾਨੂੰ ਥੱਲੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੁਹਾਨੂੰ ਡਰਾ ਰਹੇ ਨੇ। ਜੇ ਤੁਹਾਡੇ ਨਾਲ ਇਹ ਚੀਜ਼ ਹੋਈ ਹੈ, ਅੱਜ ਮੈਂ ਤੁਹਾਨੂੰ ਇਹਦੀ ਇੰਪਲੀਕੇਸ਼ਨ ਦੱਸੂੰਗਾ ਕਿ ਇਹ ਇੰਟਰਨੈਸ਼ਨਲ ਲੈਵਲ ਤੇ ਇੰਡੀਆ ਨਾਲ ਵੀ ਇਹੀ ਸਾਜ਼ਿਸ਼ ਹੋ ਰਹੀ ਹੈ। ਜੀ ਹਾਂ ਦੋਸਤੋ, ਤੁਸੀਂ ਥੰਬਨੇਲ ਤੇ ਦੇਖ ਹੀ ਲਿਆ ਹੋਣਾ ਕਿ ਅੱਜ ਦਾ ਸੈਸ਼ਨ ਜੋ ਹੈ, ਜੋ ਕਿ Pakistan ਤੇ Saudi Arabia ਵਿੱਚ ਇੱਕ ਪੈਕਟ ਸਾਈਨ ਹੋਇਆ ਹੈ, ਉਹਦੇ ਉੱਤੇ ਆਪਾਂ ਸੈਸ਼ਨ ਲੈ ਰਹੇ ਹਾਂ। ਤੇ ਉਸ ਪੈਕਟ ਵਿੱਚ ਕੀ ਹੈ, ਇੰਡੀਆ ਤੇ ਕਿਵੇਂ ਇੰਪੈਕਟ ਹੋਏਗਾ, ਉਹ ਸਾਰੀਆਂ ਗੱਲਾਂ ਅੱਜ ਆਪਾਂ ਡਿਸਕਸ ਕਰਾਂਗੇ। ਐਂਡ ਤੱਕ ਦੇਖਿਓ ਇਹ ਸੈਸ਼ਨ, ਕਿਉਂਕਿ ਇਹ ਆਪਣੀ ਨੈਸ਼ਨਲ ਸਿਕਿਉਰਿਟੀ ਵਾਸਤੇ, ਇੰਡੀਆ ਐਜ਼ ਐਨ ਇੰਡੀਅਨ ਵਾਸਤੇ ਇਹ ਬਹੁਤ ਇੰਪੋਰਟੈਂਟ ਹੈ, ਤੇ ਬਈ punjab pcs ਤੇ ਯੂਪੀਐਸਸੀ ਦੇ ਪੇਪਰ ਦੇ ਲਈ ਤਾਂ ਇੰਪੋਰਟੈਂਟ ਹੈ ਹੀ। ਅੱਜ ਦੇ ਇਸ ਸੈਸ਼ਨ ਵਿੱਚ ਜ਼ਿਆਦਾ ਲੰਬਾ ਨਹੀਂ ਹੋਣ ਵਾਲਾ, ਤਿੰਨ ਚੀਜ਼ਾਂ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਇੰਟਰਸਟ ਹੈ ਜੀਓਪੋਲਿਟਿਕਸ ਵਿੱਚ, ਜੇ ਤੁਹਾਨੂੰ ਇੰਟਰਸਟ ਹੈ ਕਿ Pakistan ਸਾਊਦੀ ਦੇ ਵਿੱਚ ਇਹੋ ਜਿਹਾ ਕੀ ਹੋਇਆ ਕਿ ਬਈ ਇੰਡੀਆ ਨੂੰ ਉਹਨਾਂ ਨੇ ਸ਼ਾਇਦ ਸਾਈਡ ਲਾਉਣ ਦੀ ਕੋਸ਼ਿਸ਼ ਕੀਤੀ, ਜਾਂ ਫਿਰ ਜਿਹੜਾ ਇਹ ਪੈਕਟ ਹੋਇਆ ਹੈ ਇਹਦੇ ਨਾਲ ਇੰਡੀਆ ਨੂੰ ਕੀ ਖਤਰਾ ਹੈ। ਜੇ ਮੈਂ ਖਤਰਾ ਸ਼ਬਦ ਲਿਖਾਇਆ ਥੰਬਨੇਲ ਤੇ, ਤਾਂ ਕਿਉਂ ਲਿਖਾਇਆ? ਉਸ ਤੋਂ ਬਾਅਦ ਹੁਣ ਇੰਡੀਆ ਨੂੰ ਕਰਨਾ ਕੀ ਚਾਹੀਦਾ ਹੈ। ਇਹ ਤਿੰਨ ਚੀਜ਼ਾਂ ਇਹ ਛੋਟੇ ਜਿਹੇ ਸੈਸ਼ਨ ਵਿੱਚ ਆਪਾਂ ਡਿਸਕਸ ਕਰਾਂਗੇ। ਐਂਡ ਤੱਕ ਜੁੜੇ ਰਹੋ, ਸਾਰੇ ਡਾਊਟਸ ਕਲੀਅਰ ਹੋ ਜਾਣਗੇ। ਸਭ ਤੋਂ ਪਹਿਲਾਂ ਦੋਸਤੋ ਸ਼ੁਰੂ ਕਰਾਂਗੇ, what is this Saudi Pakistan Defence Pact? ਇਹ ਸਾਰੀ ਗੱਲ ਹਲੇ ਛੱਡ ਦਿਓ, ਸਿਰਫ ਔਰ ਸਿਰਫ ਤੁਸੀਂ ਇਸ ਮੈਪ ਤੇ ਕਨਸੈਂਟਰੇਟ ਕਰੋ। ਇੰਟਰਨੈਸ਼ਨਲ ਰਿਲੇਸ਼ਨਸ ਵਿੱਚ ਕਿਹਾ ਜਾਂਦਾ ਹੈ ਕਿ ਜੀਓਗ੍ਰਾਫੀ ਬੜੀ ਇੰਪੋਰਟੈਂਟ ਹੁੰਦੀ ਹੈ। ਜੀਓਗ੍ਰਾਫੀ ਤੋਂ ਬਿਨਾਂ ਸ਼ਾਇਦ ਆਪਾਂ I R ਨਹੀਂ ਸਮਝ ਸਕਦੇ, ਸੋ ਇਸੇ ਕਰਕੇ ਤੁਸੀਂ ਜੀਓਗ੍ਰਾਫੀ ਸਮਝੋ। ਲਓ ਜੀ, ਸੋ ਜੇ ਆਪਾਂ ਜੀਓਗ੍ਰਾਫੀ ਸਮਝਾਂਗੇ, ਇੱਥੇ ਹੈਗਾ ਆਪਣੇ ਕੋਲ ਦੋਸਤੋ Saudi Arabia. ਲਓ ਜੀ, ਦੇਖੋ ਦੋਸਤੋ, ਇੱਥੇ ਆਪਣੇ ਕੋਲ ਹੈਗਾ ਹੈ Saudi Arabia and Saudi Arabia, Pakistan ਕਿੱਥੇ ਹੈ? ਇੱਧਰ, ਤੇ ਆਪਣਾ ਭਾਰਤ ਮਹਾਨ ਇੰਡੀਆ ਇੱਧਰ ਹੈ ਜੀ। ਐਂਡ ਇੱਥੇ ਦੇਖੋ, ਇਹਨਾਂ ਨੇ ਐਡਮਿਨਿਸਟ੍ਰੇਟਡ ਬਾय Pakistan ਲਗਾ ਰੱਖਿਆ ਹੈ, ਜੋ ਕਿ ਗਲਤ ਹੈ। ਹੁਣ ਇਹ ਮੈਂ ਆਫੀਸ਼ੀਅਲ ਸਾਈਟ ਆਫ ਅਲ ਜਜ਼ੀਰਾ ਤੋਂ ਇਹ ਪਿਕ ਲਿੱਤੀ ਸੀਗੀ ਦੋਸਤੋ। ਕਿਉਂ? ਇਹਦਾ ਕਾਰਨ ਕੀ ਹੈ? ਕਿਉਂਕਿ ਉਹਨਾਂ ਨੇ ਸਮਝਾ ਰੱਖਿਆ ਹੈ ਕਿ Saudi Arabia ਦੀ ਜੀਓਗ੍ਰਾਫੀ, Pakistan ਦੀ ਜੀਓਗ੍ਰਾਫੀ ਐਂਡ ਇਹ ਡਿਫੈਂਸ ਪੈਕਟ ਦਾ ਆਪਸ 'ਚ ਬਹੁਤ ਗੂੜਾ ਸੰਬੰਧ ਹੈ ਦੋਸਤੋ। Saudi Arabia ਇਧਰੋਂ ਜੁੜ ਰਿਹਾ ਹੈ ਦੇਖੋ ਇਜ਼ਰਾਈਲ ਵਰਗੀ ਕੰਟਰੀਜ਼ ਦੇ ਨਾਲ, ਜਿਹੜਾ ਕਿ ਇਜ਼ਰਾਈਲ ਤੁਸੀਂ ਸੁਣਿਆ ਹੋਣਾ ਨਾ, ਸੈਵਨ ਡੇਜ਼ ਵਾਰ ਬਾਰੇ ਸੁਣਿਆ ਹੋਣਾ, ਤੁਸੀਂ ਵਰਲਡ ਹਿਸਟਰੀ ਪੜ੍ਹੀ ਹੋਣੀ ਹੈ ਕਿ ਕਿਵੇਂ ਇਹਨਾਂ ਦੀ ਵਾਰ ਚੱਲ ਰਹੀ ਹੈ, ਅੱਜ ਤੱਕ ਚੱਲ ਰਹੀ ਹੈ, ਹੈ ਨਾ? ਐਂਡ ਫਿਰ ਤੁਹਾਨੂੰ ਇਹਨਾਂ ਦੋਨਾਂ ਦੀ, ਯਾਨੀ ਇੰਡੀਆ Pakistan ਦੀ ਵਾਰ ਦਾ ਤੇ ਪਤਾ ਹੀ ਹੈ।
ਇਹ ਬੇਸਿਕ ਨੌਲੇਜ ਨੂੰ ਸਮਝੋ। ਹੁਣ ਆਪਾਂ ਇਸ ਤੇ ਆਈਏ। ਸੀ, ਇਹ ਜਿਹੜਾ ਪੈਕਟ ਹੋਇਆ ਹੈ, it is a defence agreement which is signed by the Crown Prince. ਤੁਹਾਨੂੰ ਪਤਾ ਹੈ ਨਾ, ਸਾਊਦੀ ਅਰੇਬੀਆ ਜਿਹੜਾ ਕੰਟਰੀ ਹੈ, ਉਹ ਸਾਡੇ ਵਰਗਾ ਡੈਮੋਕ੍ਰੇਸੀ ਨਹੀਂ ਹੈ, ਉਹ ਇੱਕ ਮੋਨਾਰਕੀ ਹੈ। ਸੋ ਉੱਥੇ ਦਾ ਜਿਹੜਾ ਕਰਾਊਨ ਪ੍ਰਿੰਸ ਹੈ ਐਂਡ ਜਿਹੜਾ Pakistan ਦਾ ਬਈ ਵਜ਼ੀਰ ਆਜ਼ਮ ਹੈ ਸ਼ਹਿਬਾਜ਼ ਸ਼ਰੀਫ, ਉਹਨਾਂ ਨੇ ਇੱਕ ਐਗਰੀਮੈਂਟ ਡਿਕਲੇਅਰ ਕੀਤਾ ਹੈ। ਜ਼ਿਆਦਾ ਡਿਟੇਲਸ ਨਹੀਂ ਬਾਹਰ ਆਈਆਂ, ਪਰ ਉਹਨਾਂ ਨੇ ਆਫੀਸ਼ੀਅਲ ਸਟੇਟਮੈਂਟ ਦੇ ਵਿੱਚ ਦੋ ਤਿੰਨ ਲਾਈਨਾਂ ਕਹੀਆਂ ਹੈ, ਉਹਨਾਂ ਦੀ ਹੀ ਗੱਲ ਕਰਾਂਗੇ। ਉਹ ਕੀ ਕਹਿੰਦੇ ਨੇ, ਦੇਖੋ ਜੀ। ਐਕਸਟਰਨਲ ਐਗਰੈਸ਼ਨ, ਕੀਵਰਡ ਸਮਝੋ, attack on either Saudi Arabia or Pakistan। ਉਸ ਤੋਂ ਬਾਅਦ ਕਹਿੰਦੇ ਨੇ effectively committing a collective military response। ਆਹ ਤਿੰਨ ਕੀਵਰਡਸ ਜਿਹੜੇ ਨੇ ਨਾ, ਇਹ ਬਹੁਤ ਡੂੰਘੀ ਗੱਲ ਕਰ ਰਹੇ ਨੇ ਐਂਡ ਇਹ ਤਿੰਨ ਕੀਵਰਡਸ ਸ਼ਾਇਦ ਇੰਡੀਆ ਵਾਸਤੇ ਖਤਰੇ ਦੀ ਘੰਟੀ ਹੋਣ। ਸੁਣਿਓ ਦੋਸਤੋ ਧਿਆਨ ਨਾਲ। ਐਕਸਟਰਨਲ ਐਗਰੈਸ਼ਨ ਦਾ ਮਤਲਬ ਕੀ ਹੈ? ਕਿ ਬਾਈ ਜੇ Pakistan ਹੈ, ਉਹਨੂੰ ਕੋਈ ਬਾਹਰ ਦੀ ਕੰਟਰੀ ਤੰਗ ਕਰ ਰਹੀ ਹੈ ਜਾਂ ਫਿਰ ਸਾਊਦੀ ਅਰੇਬੀਆ ਨੂੰ ਕੋਈ ਬਾਹਰ ਦੀ ਕੰਟਰੀ ਤੰਗ ਕਰ ਰਹੀ ਹੈ, ਫਿਰ ਕੀ ਹੋਏਗਾ? ਚਾਹੇ ਸਾਊਦੀ ਅਰੇਬੀਆ ਜਾਂ Pakistan, ਈਦਰ ਆਫ the countries, ਦੋਨਾਂ ਵਿੱਚੋਂ ਜਿਹਦੇ ਉੱਤੇ ਵੀ ਅਟੈਕ ਹੋ ਰਿਹਾ ਹੈ, ਤੇ ਬਈ ਇਹ ਦੋਨੋਂ ਇਕੱਠੇ ਕਰਕੇ ਆਪਣੀ ਮਿਲਟਰੀ, ਕਲੈਕਟਿਵ ਮਿਲਟਰੀ ਰਿਸਪੌਂਸ ਦੇਣਗੇ। ਜੇ ਸਾਊਦੀ ਅਰੇਬੀਆ ਤੇ ਅਟੈਕ ਹੋ ਰਿਹਾ ਹੈ ਤੇ Pakistan ਵੀ ਉੱਥੇ ਮਦਦ ਕਰੇਗਾ, ਐਂਡ ਜੇ Pakistan ਤੇ ਅਟੈਕ ਹੋ ਰਿਹਾ ਹੈ ਤੇ ਫਿਰ ਕੌਣ ਮਦਦ ਕਰੇਗਾ ਦੋਸਤੋ? ਸਾਊਦੀ ਅਰੇਬੀਆ ਆਪਣੀ ਮਿਲਟਰੀ ਭੇਜੇਗਾ। ਇਕੱਠੇ ਦੋਨੋਂ ਮਿਲਟਰੀ ਕਰਕੇ ਆਪਣਾ ਅਟੈਕ ਕਰਨਗੇ। ਕੀ ਤੁਹਾਨੂੰ ਲੱਗ ਰਿਹਾ ਹੈ? ਟਾਈਮਿੰਗ ਦੇਖੋ ਇਸ ਚੀਜ਼ ਦੀ ਦੋਸਤੋ। ਆਪਰੇਸ਼ਨ ਸਿੰਦੂਰ ਜ਼ਿਆਦਾ ਟਾਈਮ ਨਹੀਂ ਹੋਇਆ, ਹੁਣੇ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ। ਆਪਾਂ ਰੋਜ਼ ਆਪਣੇ ਪੰਜਾਬ 'ਚ ਰਹਿੰਦੇ ਆ, ਆਪਾਂ ਰੋਜ਼ ਸਾਇਰਨ ਸੁਣ ਰਹੇ ਸੀਗੇ, ਕਿਵੇਂ ਆਪਾਂ ਦੇਖ ਰਹੇ ਸੀ ਬੰਬ ਸ਼ੈਲਸ ਗਿਰ ਰਹੇ ਨੇ, ਤੇ ਇੱਕਦਮ ਕੀ ਹੋਇਆ? ਸੀਜ਼ਫਾਇਰ ਹੋ ਗਈ। ਐਂਡ ਉਸ ਤੋਂ ਬਾਅਦ ਇਹ ਚੀਜ਼ ਕੀ ਇਹਦੀ ਟਾਈਮਿੰਗ ਤੁਹਾਨੂੰ ਲੱਗਦਾ ਕਿ ਕੁਝ ਸ਼ਾਇਦ ਕੁਝ ਇਹਦੇ ਵਿੱਚ ਲੁਕਿਆ ਹੋਇਆ ਇਹਦੀ ਟਾਈਮਿੰਗ ਦੇ ਵਿੱਚ? ਜੇ ਹਾਂ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਸਰ ਹਾਂਜੀ, ਇਹਦੀ ਟਾਈਮਿੰਗ ਥੋੜੀ ਜਿਹੀ ਅਟਪਟੀ ਤੇ ਲੱਗ ਰਹੀ ਹੈ। ਉਸ ਤੋਂ ਬਾਅਦ ਆ ਜਾਓ, then we have this. ਹੁਣ ਇਸ ਐਗਰੀਮੈਂਟ ਵਿੱਚ ਕੀ ਹੈ? ਇੱਕ ਸ਼ਬਦ ਯੂਜ਼ ਕੀਤਾ ਉਹਨਾਂ ਨੇ, ਫਾਰਮਲਾਈਜ਼। ਫਾਰਮਲਾਈਜ਼ ਦਾ ਮਤਲਬ ਹੈ ਨੋ ਚੋਇਸ ਲੈਫਟ। ਸਮਝੋ ਇਸ ਚੀਜ਼ ਨੂੰ, ਲੀਗਲ ਲੈਂਗੁਏਜ ਹੁੰਦੀ ਹੈ ਜੀ, ਠੀਕ ਹੈ ਜੀ। No choice with either party, ਠੀਕ ਹੈ। ਹੁਣ ਜੇ Pakistan ਤੇ ਅਟੈਕ ਹੋਇਆ ਹੈ ਤੇ ਸਾਊਦੀ ਅਰੇਬੀਆ ਨੂੰ ਆਣਾ ਹੀ ਪਏਗਾ, ਐਂਡ ਜੇ ਸਾਊਦੀ ਅਰੇਬੀਆ ਤੇ ਅਟੈਕ ਹੋਇਆ ਹੈ ਤੇ Pakistan ਨੂੰ ਆਪਣੀ ਮਿਲਟਰੀ ਲੈ ਕੇ ਉੱਥੇ ਪਹੁੰਚਣਾ ਹੀ ਪੈਣਾ ਹੈ। This is known as the formalization. And ਇਸ ਵਿੱਚ ਸਿਰਫ ਇਸ ਚੀਜ਼ ਦੀ ਫਾਰਮਲਾਈਜੇਸ਼ਨ ਨਹੀਂ ਹੋਈ ਹੈ, ਇੰਟਰਨਲ, oh ਸੌਰੀ, ਇਨਫਾਰਮਲ ਸਿਕਿਉਰਿਟੀ ਕੋਆਪਰੇਸ਼ਨ ਵੀ ਕੀਤਾ ਹੈ। ਉਸ ਤੋਂ ਬਾਅਦ marking an elevation from friendship to a formal partnership. ਸਮਝੋ ਇਸ ਚੀਜ਼ ਨੂੰ, ਫਾਰਮਲ ਡਿਫੈਂਸ ਪਾਰਟਨਰਸ਼ਿਪ ਬਹੁਤ ਜ਼ਰੂਰੀ ਹੈ। ਤੁਸੀਂ ਸ਼ਾਇਦ ਸੁਣਿਆ ਹੋਣਾ ਹੈ ਇੰਡੋ ਸੋਵੀਅਤ ਠੀਕ ਹੈ ਦੋਸਤੋ, ਇੱਕ ਇੰਡੋ ਸੋਵੀਅਤ ਫਰੈਂਡਸ਼ਿਪ ਟ੍ਰੀਟੀ ਹੋਈ ਸੀ। ਕੀ ਤੁਹਾਨੂੰ ਯਾਦ ਹੈ ਇਸ ਬਾਰੇ? ਕਿਹੜੇ ਈਅਰ ਚ ਹੋਈ ਸੀ ਦੋਸਤੋ? ਇਹ ਹੋਈ ਸੀਗੀ ਉੱਨੀ ਸੌ ਇਕਹੱਤਰ ਦੇ ਵਿੱਚ, ਠੀਕ ਹੈ ਜੀ। ਉਸ ਟਾਈਮ ਤੇ Indira Gandhi was the Prime Minister and Indira Gandhi ਨੇ ਟ੍ਰੀਟੀ ਸਾਈਨ ਕੀਤੀ ਸੀਗੀ ਸੋਵੀਅਤ ਦੇ ਨਾਲ ਕਿ ਬਈ ਜੇ ਆਪਾਂ Pakistan ਨਾਲ ਜੰਗ ਕਰਾਂਗੇ, ਉਹਨਾਂ ਨੇ ਤਾਂ ਟ੍ਰੀਟੀ ਸਾਈਨ ਕੀਤੀ ਹੋਈ ਹੈ ਯੂਐਸ ਦੇ ਨਾਲ, ਉਧਰੋਂ ਯੂਐਸ ਭੱਜਿਆ ਭੱਜਿਆ ਆ ਜਾਊਗਾ, ਆਪਣੇ ਏਅਰਕ੍ਰਾਫਟਸ ਲੈ ਕੇ ਆ ਜਾਊਗਾ, ਆਪਣੇ ਏਅਰਕ੍ਰਾਫਟ ਕੈਰੀਅਰਸ ਲੈ ਕੇ ਆ ਜਾਊਗਾ, ਤੁਸੀਂ ਸਾਡੀ ਮਦਦ ਕਰਿਓ। ਉਹੀ ਸੇਮ ਚੀਜ਼ ਹੁਣ ਇੱਥੇ ਹੋ ਰਹੀ ਹੈ ਦੋਸਤੋ, ਉਹੀ ਸੇਮ ਚੀਜ਼ ਹੁਣ ਇੱਥੇ ਹੋ ਰਹੀ ਹੈ। ਇਹ ਪੈਕਟ ਬੜਾ ਇੰਪੋਰਟੈਂਟ ਹੈ ਐਂਡ ਇੱਥੇ ਵੀ ਇਹੀ ਲਿਖਿਆ ਹੈ ਕਿ ਉਹਨਾਂ ਦੀ ਆਪਸ 'ਚ ਜਿਹੜੀ ਡਿਫੈਂਸ ਕੋਆਪਰੇਸ਼ਨ ਹੈ, ਬਹੁਤ ਜ਼ਿਆਦਾ ਗੂੜ੍ਹੀ ਹੁੰਦੀ ਨਜ਼ਰ ਆ ਰਹੀ ਹੈ। ਤੇ ਹੁਣ ਇਸ ਗ੍ਰਾਫ ਤੇ ਜ਼ਰਾ ਧਿਆਨ ਦਿਓ। ਇਹ ਜਿਹੜਾ ਗ੍ਰਾਫ ਬਣਾਇਆ ਨਾ ਤੁਹਾਡੇ ਵਾਸਤੇ, ਇਹਨੂੰ ਛੱਡੋ ਇੱਕ ਮਿੰਟ, ਇਸ ਤੇ ਧਿਆਨ ਦਿਓ। ਇਹ ਕੀ ਹੈ? This is the data of the nuclear weapon nations. ਜਿਨੇ ਆਪਣੇ ਪੂਰੇ ਵਰਲਡ ਵਿੱਚ ਨਿਊਕਲੀਅਰ ਵੈਪਨਸ ਵਾਲੇ ਨੇਸ਼ਨਸ ਨੇ, ਉਹਨਾਂ ਦਾ ਡੇਟਾ। ਹੁਣ ਤੁਸੀਂ ਕਹੋਗੇ, ਸਰ, ਇਹਨਾਂ ਦੋਨਾਂ ਦਾ ਡੇਟਾ ਨਹੀਂ ਲਿਖਿਆ, ਇਹਨਾਂ ਦੇ ਤਾਂ ਪੰਜ ਪੰਜ ਛੇ ਛੇ ਹਜ਼ਾਰ, ਸਾਢੇ ਪੰਜ ਹਜ਼ਾਰ ਦੇ ਕਰੀਬ ਵੈਪਨਸ ਹੈ, ਛੱਡ ਦਿਓ ਇਹਨਾਂ ਨੂੰ। ਬਟ ਕੀ ਤੁਹਾਨੂੰ ਇੱਥੇ Pakistan ਤੋਂ ਇਲਾਵਾ ਕੋਈ ਇਸਲਾਮਿਸਟ ਕੰਟਰੀ ਲੱਭ ਰਹੀ ਹੈ? ਬਹੁਤ ਡੂੰਘੀ ਗੱਲ ਹੈ, ਸੋਚ ਕੇ ਦੇਖੋ, ਕੀ ਤੁਹਾਨੂੰ Pakistan ਤੋਂ ਇਲਾਵਾ ਕੋਈ ਵੀ ਇੱਥੇ ਇਸਲਾਮਿਸਟ ਕੰਟਰੀ ਲੱਭ ਰਹੀ ਹੈ? ਨੋ। ਕੀ ਤੁਹਾਨੂੰ ਇਜ਼ਰਾਈਲ ਤੋਂ ਇਲਾਵਾ ਕੋਈ ਵੀ ਇੱਥੇ ਵੈਸਟ ਏਸ਼ੀਆ ਦੀ ਕੰਟਰੀ ਲੱਭ ਰਹੀ ਹੈ? ਕੋਈ ਵੀ ਇੱਥੇ ਮਿਡਲ ਈਸਟ ਦੀ ਕੰਟਰੀ ਲੱਭ ਰਹੀ ਹੈ? ਇਹੀ ਗੇਮ ਹੈ ਸਾਰੀ, ਕਿਉਂਕਿ ਇਜ਼ਰਾਈਲ ਕਿਹਦੇ ਪਿੱਛੇ ਪਿਆ ਹੈ? ਸਾਊਦੀ ਅਰੇਬੀਆ ਦੇ। ਐਂਡ Pakistan ਕਿੱਥੇ ਕਿਹਦੇ ਪਿੱਛੇ ਪਿਆ ਹੈ? ਇੰਡੀਆ ਦੇ। ਇਹ ਗੇਮ ਹੈ। ਆਪਾਂ ਇਸ ਪੈਕਟ ਨੂੰ ਦੋਸਤੋ ਬਹੁਤ ਨਜ਼ਰੀਏ ਨਾਲ ਵੇਖ ਸਕਦੇ ਹਾਂ, ਜੋ ਕਿ ਇੱਕ ਦੋ ਇੱਥੇ ਵੀ ਲਿਖੇ ਗਏ ਨੇ। This is the strategic interest of both the countries. Saudi Arabia ਆਪਣੀ ਡੋਮੀਨੈਂਸ ਬਣਾਉਣਾ ਚਾਹੁੰਦਾ ਹੈ ਵੈਸਟ ਏਸ਼ੀਆ ਦੇ ਵਿੱਚ। ਉਹਦਾ ਇੱਕੋ ਹੀ ਕੰਪੀਟੀਟਰ ਹੈ ਇਜ਼ਰਾਈਲ, ਤੇ ਉਹਦੇ ਕੋਲ ਨਿਊਕਲੀਅਰ ਵੈਪਨਸ ਨੇ, ਉਹਦੇ ਕੋਲ ਹਾਈਟੈਕ ਮਿਸਾਈਲਸ ਹੈ, ਕਦੀ ਜੰਗ ਹਾਰਿਆ ਹੀ ਨਹੀਂ। ਤੇ ਡਰ ਕਿਹਨੂੰ ਪਿਆ? ਸਾਊਦੀ ਨੂੰ, ਕਿ ਹੁਣ ਮੈਂ ਆਪ ਤੇ ਨਿਊਕਲੀਅਰ ਵੈਪਨ ਨਹੀਂ ਬਣਾ ਸਕਦਾ, ਇੱਕ ਨਿਊਕਲੀਅਰ ਵੈਪਨ ਸਟੇਟ ਨਾਲ ਇਹ ਸਾਈਨ ਕਰ ਲੈਣਾ ਤਾਂ ਕਿ ਕੱਲ ਨੂੰ ਜੇ ਇਜ਼ਰਾਈਲ ਵੀ ਮੇਰੇ ਤੇ ਹਮਲਾ ਕਰੇਗਾ, Pakistan ਉਹਦੇ ਨਾਲ ਨਿਬੜੇਗਾ। ਸੋ you getting ਦਿਸ ਕਿ ਇਹ ਸਿਰਫ ਔਰ ਸਿਰਫ ਸ਼ਾਇਦ ਇੰਡੀਆ ਨੂੰ ਹੀ, ਇੰਡੀਆ ਦੇ ਉੱਤੇ ਨੋ ਡਾਊਟ ਫੋਕਸ ਹੈ, ਇੰਡੀਆ ਤੇ ਖਤਰੇ ਦੀ ਘੰਟੀ ਹੈ, ਪਰ ਉਸ ਤੋਂ ਜ਼ਿਆਦਾ ਇਜ਼ਰਾਈਲ ਤੇ ਵੀ ਉਨੀ ਖਤਰੇ ਦੀ ਘੰਟੀ ਹੈ। ਸੋ ਇਹ ਪੂਰੀ ਚੀਜ਼ ਉਹੀ ਹੈ, ਇਸਲਾਮਿਕ ਸੋਲੀਡੈਰਿਟੀ ਵਾਲੀ ਗੱਲ। ਐਂਡ ਉਸ ਤੋਂ ਬਾਅਦ Pakistan ਦਾ ਰੋਲ ਸੋਚੋ ਹੁਣ ਦੋਸਤੋ, ਜਿਹੜਾ ਲੀਡਰ ਹੁੰਦਾ ਸੀ, ਸਾਊਦੀ ਅਰੇਬੀਆ ਲੀਡਰ ਹੁੰਦਾ ਸੀ, ਚਾਹੇ ਜੀਆਈਸੀ ਦੀ ਗੱਲ ਕਰ ਲਓ, ਚਾਹੇ ਓਸੀਆਈ ਦੀ ਗੱਲ ਕਰ ਲਓ, ਹਰ ਜਗ੍ਹਾ Saudi Arabia is the leader.
ਪਰ ਅੱਜ ਉਸ ਸਾਊਦੀ ਅਰੇਬੀਆ ਨੂੰ ਇੱਕ Pakistan ਵਰਗਾ ਦੇਸ਼, ਜਿਹਦੀ ਇਕਨੋਮੀ ਸਾਊਦੀ ਅਰੇਬੀਆ ਦੇ ਸਾਹਮਣੇ ਕੁਝ ਨਹੀਂ ਹੈ, ਜਿਨ੍ਹਾਂ ਨੇ ਸਾਊਦੀ ਅਰੇਬੀਆ ਨੇ ਹੀ ਉਹਨੂੰ ਲੋਨ ਦੇ ਦੇ ਕੇ ਅੱਜ ਇੱਥੇ ਤੱਕ ਪਹੁੰਚਾਇਆ, ਅੱਜ ਉਹ ਮਦਦ ਮੰਗ ਰਹੇ ਨੇ ਕਿ ਬਈ ਤੁਸੀਂ ਨਾਲ ਮਿਲ ਕੇ ਲੜੋ। ਕਿੰਨੀ ਵੱਡੀ ਗੱਲ ਹੈ। So this is the whole about the defence pact. ਦੋਸਤੋ, ਹੁਣ ਆਪਾਂ ਵੇਖਦੇ ਹਾਂ ਇੰਡੀਆ ਦੀ ਗੱਲ। ਦੇਖੋ, ਆਪਣੇ ਪੇਪਰ ਵਿੱਚ ਨਾ ਇੰਡੀਆ ਦੀ ਗੱਲ ਹੀ ਆਊਗੀ। ਐਂਡ ਇਹਨਾਂ ਦੀ ਫੋਟੋ ਮੈਂ ਕਿਉਂ ਲਾਈ ਹੈ? ਦੇਖੋ, ਸਿੰਪਲ ਜਿਹੀ ਗੱਲ ਹੈ, ਮੀਮਸ ਦੇ ਥਰੂ ਸਾਨੂੰ ਵੱਧ ਸਮਝ ਆਉਂਦਾ। ਮੇਰਾ ਪੜ੍ਹਾਉਣ ਦਾ ਤਰੀਕਾ ਕੁਝ ਇਹੋ ਜਿਹਾ ਹੈ। How it will impact India? ਤੁਸੀਂ ਇਹਨਾਂ ਦੀ ਸ਼ਕਲ ਤੋਂ ਵੇਖ ਸਕਦੇ ਹੋ ਕਿ ਇਸ ਟਾਈਮ ਤੇ ਇੰਡੀਆ ਦੀ ਜਿਹੜੀ ਟੌਪ ਮੈਨੇਜਮੈਂਟ ਹੈ, ਇੰਡੀਆ ਦੀ ਜਿਹੜੀ ਟੌਪ ਬਿਊਰੋਕ੍ਰੇਸੀ ਹੈ ਨਾ ਦੋਸਤੋ, ਉਹਨਾਂ ਨੂੰ ਵੀ ਅਰਜੁਨ ਕਪੂਰ ਵਰਗਾ ਗੁੱਸਾ ਆ ਰਿਹਾ। ਕਿਉਂ? ਉਹਦਾ ਸਿੰਪਲ ਰੀਜ਼ਨ ਦੱਸਾਂ। ਸਾਊਦੀ ਅਰੇਬੀਆ ਐਂਡ ਇੰਡੀਆ ਦੇ ਜਿਹੜੇ ਟਾਈਜ਼ ਨੇ, ਠੀਕ ਹੈ, ਜੇ ਮੈਂ ਸਾਊਦੀ ਅਰੇਬੀਆ ਪਲੱਸ ਇੰਡੀਆ ਦੀ ਪਾਰਟਨਰਸ਼ਿਪ ਦੀ ਗੱਲ ਕਰਾਂ, ਕੀ ਆਪਾਂ ਕਦੀ ਸਾਊਦੀ ਅਰੇਬੀਆ ਨੂੰ ਐਨੀਮੀ ਮੰਨਿਆ? ਹਾਲ ਫਿਲਹਾਲ ਦੀ ਗੱਲ ਕਰ ਲਓ, ਮੋਦੀ ਸਾਹਿਬ ਉੱਥੇ ਜਾ ਕੇ ਆਏ ਨੇ, ਅਵਾਰਡ ਵੂਡ ਬੜੇ ਮਿਲੇ ਮੋਦੀ ਸਾਹਿਬ ਨੂੰ। ਉਹ ਇੱਕ ਸ਼ਹਿਰ ਬਣਾ ਰਹੇ ਨੇ, ਉੱਥੇ ਇੰਡੀਆ ਦੀ ਬੜੀ ਇਨਵੈਸਟਮੈਂਟ ਹੈ, ਅੰਬਾਨੀ ਅਡਾਨੀ ਨੇ ਬੜੀ ਇਨਵੈਸਟਮੈਂਟ ਕੀਤੀ ਹੈ ਇੱਥੇ। ਤਾਂ ਯਾਰ, ਇਹ ਤਾਂ ਸਾਡੇ ਦੁਸ਼ਮਣ ਸੀਗੇ ਨਹੀਂ ਕਦੀ। ਸੋ ਇਸੀ ਕਰਕੇ ਅਸੀਂ ਹੁਣ ਅਰਜੁਨ ਕਪੂਰ ਵਾਂਗ ਗੁੱਸਾ ਹੋ ਰਹੇ ਹਾਂ, ਕਿਉਂਕਿ ਸਾਨੂੰ ਸਮਝ ਨਹੀਂ ਆ ਰਿਹਾ that why Saudi Arabia is being against us. ਅਸੀਂ ਤਾਂ ਕੋਈ ਰੀਜ਼ਨ ਹੀ ਨਹੀਂ ਦਿੱਤਾ। So why is this happening? What is this whole point? We are not able to understand. So ਇਸੀ ਕਰਕੇ ਕਿ how it will impact India, it's very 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 interesting, ਕਿਉਂਕਿ ਉਹ ਨੇਸ਼ਨ ਸਾਡੇ ਅਗੇਂਸਟ ਹੋ ਰਿਹਾ ਹੈ ਜਿਹੜਾ ਸਾਡਾ ਐਨੀਮੀ ਸੀਗਾ ਹੀ ਨਹੀਂ, ਉਹ ਸਾਡੇ ਐਨੀਮੀ ਨਾਲ ਜੁੜ ਰਿਹਾ। That is why ਇਹਦਾ ਇੰਪੈਕਟ, ਇਹਦਾ ਖਤਰਾ ਇੰਡੀਆ ਤੇ ਹੋਰ ਵੱਧ ਜਾਂਦਾ ਹੈ। ਕਿਵੇਂ? ਦੇਖੋ ਜੀ, ਇਹ ਸਿਕਿਉਰਿਟੀ ਜਿਹੜੀ ਰੀਜਨਲ ਸਿਕਿਉਰਿਟੀ ਡਾਇਨਾਮਿਕਸ ਹੈ, ਉਹਨੂੰ Pakistan ਦੇ ਵੱਲ ਨੂੰ ਕਰ ਦਿੰਦਾ ਹੈ, ਕਿਉਂਕਿ ਹੁਣ ਸਾਊਦੀ ਅਰੇਬੀਆ ਇਕਨੋਮਿਕ ਪਾਵਰ ਜਿਹੜੀ ਹੈ ਉਹ ਰਲੇਗੀ Pakistan ਦੇ ਨਾਲ, ਕਿ ਬਈ ਉਹਨਾਂ ਨੂੰ ਇਹ ਕਹਿ ਦੇਣਗੇ, ਚਲੋ ਜੀ, ਨਿਊਕਲੀਅਰ ਨਿਊਕਲੀਅਰ ਆਪਾਂ ਮਾਰ ਦਾਂਗੇ, ਤੁਸੀਂ ਸਾਡੇ ਜਿਹੜੀ ਜਨਤਾ ਹੈ ਉਹਦਾ ਪੇਟ ਹੀ ਭਰ ਦਿਓ, ਉਹਨੂੰ ਭੁੱਖੇ ਨਾ ਰਹਿਣ ਦਿਓ ਜਦੋਂ ਵਾਰ ਹੋਏਗੀ। ਐਂਡ ਸੈਕੰਡਲੀ, ਡੈਟਰੈਂਟ ਦਾ ਮਤਲਬ ਹੁੰਦਾ ਦੋਸਤੋ ਡਰ। ਹੁਣ ਅਰਜੁਨ ਕਪੂਰ ਹੈ ਨਾ, ਸ਼ਕਲ ਤੋਂ ਲੱਗ ਰਿਹਾ ਸੀ ਥੋੜਾ ਜਿਹਾ ਗੁੱਸੇ ਵਿੱਚ, ਪਰ ਕੀ ਤੁਹਾਨੂੰ ਲੱਗਿਆ ਨਹੀਂ ਕਿ ਥੋੜਾ ਡਰਿਆ ਹੋਇਆ ਵੀ ਹੈ? ਹੁੰਦਾ ਕੀ ਹੈ ਨਾ ਦੋਸਤੋ, ਇਟਸ ਜਦੋਂ ਵਾਰ ਹੁੰਦੀ ਹੈ ਜਾਂ ਜਦੋਂ ਵਾਰ ਹੋਣੀ ਹੁੰਦੀ ਹੈ, ਆਪਰੇਸ਼ਨ ਸਿੰਦੂਰ ਵਰਗਾ ਆਪਾਂ ਕੁਝ ਕਰਦੇ ਆ ਨਾ, ਪਰਸੈਪਸ਼ਨ ਬਹੁਤ ਮੈਟਰ ਕਰਦੀ ਹੈ। ਐਂਡ ਕਿਹਾ ਜਾਂਦਾ ਹੈ, ਇੱਕ ਬਹੁਤ ਵੱਡੇ ਸਕਾਲਰ ਨੇ ਕਿਹਾ ਹੈ ਕਿ subdue the enemy without even fighting, ਯਾਨੀ ਕਿ ਮਤਲਬ ਯਾਨੀ ਕਿ ਉਹ ਕਹਿ ਰਿਹਾ ਵਾਰ ਤੋਂ ਪਹਿਲਾਂ ਹੀ ਜਿੱਤ ਜਾਓ, ਐਨੀਮੀ ਨੂੰ ਦਿਮਾਗ ਵਿੱਚ ਹੀ ਹਰਾ ਦਿਓ। ਯਾਨੀ ਕਿ ਉਹ ਜਿਹੜਾ ਅੱਗੇ ਅਫਸਰ ਆ ਰਿਹਾ ਹੈ ਲੜਨ, ਅੱਗੇ ਜਿਹੜਾ ਸਿਪਾਹੀ ਲੜਨ ਆ ਰਿਹਾ ਹੈ, ਉਹ ਇਹ ਸੋਚ ਕੇ ਆਇਆ ਕਿ ਮੈਂ ਤਾਂ ਜਿੱਤ ਨਹੀਂ ਸਕਦਾ, ਉਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਿਖਾਇਆ ਜਾ ਰਿਹਾ ਕਿ ਮੇਰੇ ਕੋਲ ਨਿਊਕਲੀਅਰ ਹੈ, ਹੁਣ ਮੇਰੇ ਕੋਲ ਪੈਸਾ ਵੀ ਬਹੁਤ ਹੈ, I now have the deep pockets of the Saudi Arabia, so it can impact Indian forces also. ਠੀਕ ਹੈ ਜੀ। ਤੇ ਉਸ ਤੋਂ ਬਾਅਦ it risks drawing Saudi Arabia into conflicts concerning Pakistan. ਯਾਨੀ ਕਿ ਹੁਣ ਜਦੋਂ ਮੈਂ ਕਸ਼ਮੀਰ ਦਾ ਮੁੱਦਾ ਡਿਸਕਸ ਕਰੂੰਗਾ, ਜਦੋਂ ਮੈਂ ਪੀਓਕੇ ਨੂੰ ਵਾਪਸ ਲੈਣ ਦੀ ਗੱਲ ਕਰੂੰਗਾ, ਮੈਂ ਖਾਈਬਰ ਪਖਤੂਨਵਾ ਨੂੰ ਵਾਪਸ ਲੈਣ ਦੀ ਗੱਲ ਕਰੂੰਗਾ, ਹੁਣ ਸ਼ਾਇਦ ਮੈਨੂੰ ਸਾਊਦੀ ਅਰੇਬੀਆ ਨੂੰ ਵੀ ਮੀਟਿੰਗ ਵਿੱਚ ਬਿਠਾਉਣਾ ਪਊਗਾ, ਕਿਉਂਕਿ ਉਹ ਕਹੂਗਾ ਕਿ ਜੇ ਤੂੰ ਮਿਲਟਰੀ ਲੈ ਕੇ ਗਿਆ ਬਈ, ਮੈਂ ਵੀ ਆਉਂਗਾ। So it's also very, ਮਤਲਬ very complicated thing to do. ਜਿੰਨੀ ਪਾਰਟੀਆਂ ਨੂੰ ਹੋਰ ਪਾਵਾਂਗੇ, ਓਨਾ ਕਲੇਸ਼ ਵਧੂਗਾ, ਸੋਲਵ ਨਹੀਂ ਹੋਣਾ ਮੁੱਦਾ। ਐਂਡ ਉਸ ਤੋਂ ਬਾਅਦ ਮੈਂ ਸਟਾਰਟਿੰਗ ਵਿੱਚ ਹੀ ਕਿਹਾ ਸੀ ਟਾਈਮ, ਕਿ ਆਪਾਂ ਇਹ ਇਹੋ ਜਿਹੇ ਟਾਈਮ ਤੇ ਆ ਰਿਹਾ ਹੈ, at that point of time ਜਿੱਥੇ ਤੁਸੀਂ ਸੋਚੋ that we are strengthening our ties so well with the Saudi Arabia, but now what we are doing, ਸਾਨੂੰ ਆਪ ਹੀ ਨਹੀਂ ਸਮਝ ਆ ਰਿਹਾ। That is it. And ਉਸ ਤੋਂ ਬਾਅਦ ਇਹ ਜਿਹੜਾ ਨੇਟੋ, ਤੁਹਾਨੂੰ ਪਤਾ ਨਾ ਨੇਟੋ ਬਾਰੇ, ਯੂਐਸ ਨੇ ਇੱਕ ਬਣਾਇਆ ਸੀ ਸ਼ੜਯੰਤਰ ਜਿਹਾ ਕਿ ਸੋਵੀਅਤ ਨੂੰ ਕੈਪਚਰ ਕਰਾਂਗੇ ਸਾਰੇ ਯੂਐਸ ਲੈਡ ਅਲਾਈਜ਼, ਐਂਡ ਇੱਕ ਤੇ ਅਟੈਕ ਮਤਲਬ ਸਾਰਿਆਂ ਤੇ ਅਟੈਕ, ਤੇ ਯੂਐਸ ਵਿੱਚ ਵੜ ਜਾਂਦਾ ਹੁੰਦਾ ਸੀ। ਤੇ ਐਵੇਂ ਲੱਗ ਰਿਹਾ ਹੈ ਕਿ ਇਹ ਚੀਜ਼ ਜਿਹੜੀ ਬਣਾਈ ਜਾ ਰਹੀ ਹੈ, it is somehow a NATO being created to counter India. ਇਹ ਚੀਜ਼ ਆਈ ਜਾ ਰਹੀ ਹੈ। ਉਸ ਤੋਂ ਬਾਅਦ ਇਹ ਸਾਊਦੀ ਅਰੇਬੀਆ ਦੀ ਇੰਟੈਂਸ਼ਨ ਨੂੰ ਵਿਖਾਉਂਦਾ ਹੈ ਕਿ ਸ਼ਾਇਦ ਉਹਦੇ ਵਾਸਤੇ ਕੌਣ ਹੋ ਗਿਆ ਇੰਪੋਰਟੈਂਟ ਜ਼ਿਆਦਾ, Pakistan rather than India. That is why they are doing this. And lastly, ਹੁਣ ਆਪਾਂ ਵੇਖਦੇ ਹਾਂ what shall be the India's course of action. Modi ਸਾਹਿਬ ਤੁਹਾਨੂੰ ਪਿੱਛੇ ਦਿਖ ਰਹੇ ਨੇ। ਮੋਦੀ ਸਾਹਿਬ ਪਿੱਛੇ ਕੀ ਕਹਿ ਰਹੇ ਨੇ ਇੱਥੇ? He is saying he is saying ਛੱਪਨ ਇੰਚ ਕਾ ਸੀਨਾ, ਐ ਜਵਾਬ ਦਵਾਂਗੇ ਤੁਹਾਨੂੰ। ਬਟ ਕੀ ਇੰਡੀਆ ਇਹ ਅਪਰੋਚ ਅਪਣਾਏਗਾ? ਜਦੋਂ ਇਹੀ ਚੀਜ਼ ਪੁੱਛੀ ਗਈ ਐਮਈਏ ਨੂੰ, ਐਮਈਏ ਨੇ ਆਫੀਸ਼ੀਅਲ ਰਿਸਪੌਂਸ ਦਿੱਤਾ। ਉਹਨਾਂ ਨੇ ਕਿਹਾ, ਦੇਖੋ ਜੀ, ਸਿੱਧੀ ਜਿਹੀ ਗੱਲ ਹੈ, ਸਾਨੂੰ ਪਤਾ ਲੱਗਿਆ ਹੈ ਕਿ ਬਈ ਸਟ੍ਰੈਟੇਜਿਕ ਪੈਕਟ ਸਾਈਨ ਹੋਇਆ ਹੈ, ਬਟ ਆਪਾਂ ਹੱਲੇ ਉਹਦੀ ਇੰਪਲੀਕੇਸ਼ਨਸ ਨੂੰ ਸਟੱਡੀ ਕਰਾਂਗੇ ਐਂਡ ਫਿਰ ਆਪਾਂ ਜਵਾਬ ਦੇਵਾਂਗੇ। ਹੱਲੇ ਆਪਾਂ ਕੁਝ ਨਹੀਂ ਕਹਿ ਰਹੇ, ਨਾ ਐਗਰੈਸਿਵਲੀ ਨਾ ਸੌਫਟਲੀ, ਵੀ ਜਸਟ ਸੈਡ ਆਪਾਂ ਸਟੱਡੀ ਕਰਾਂਗੇ। ਸੋ ਦੇਖਿਆ ਜਾਵੇ, ਹੱਲੇ ਤੱਕ ਆਫੀਸ਼ੀਅਲੀ ਕੋਈ ਵੀ ਜਵਾਬ ਨਹੀਂ ਆਇਆ ਹੈ, ਪਰ ਮੈਨੂੰ ਲੱਗਦਾ ਮੋਦੀ ਸਾਹਿਬ ਇਹੀ ਕਹਿ ਰਹੇ ਨੇ ਕਿ ਬਾਈ ਸਭ ਚੰਗਾ ਸੀ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਅਸੀਂ ਸਾਂਭ ਲਾਂਗੇ ਸਾਰਿਆਂ ਨੂੰ। ਬਟ ਗੱਲ ਇਹ ਹੈ, ਮੋਦੀ ਸਾਹਿਬ, ਸਭ ਚੰਗਾ ਤੇ ਸੀ, ਪਰ ਐਟ the same time ਸਾਨੂੰ ਕਰਨਾ ਕੀ ਚਾਹੀਦਾ?
India ਨੇ ਹੁਣ ਤੱਕ ਕੀ ਹੈ, ਵਾਚਫੁਲ ਅਪਰੋਚ ਅਪਣਾਈ ਹੈ, ਕੁਝ ਨਹੀਂ ਕਹਿ ਰਹੇ। ਇੰਡੀਅਨ ਗਵਰਨਮੈਂਟ ਨੇ ਰੀਅਫਰਮ ਕੀਤਾ ਹੈ ਕਿ ਦੇਖੋ ਜੀ, ਸਾਡੀ ਨੈਸ਼ਨਲ ਸਿਕਿਉਰਿਟੀ ਸਾਡੇ ਹੱਥ ਹੈ, ਚਾਹੇ ਚਾਰ ਦੇਸ਼ ਇਕੱਠੇ ਹੋ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੀ ਕੰਪਰੀਹੈਂਸਿਵ ਸਿਕਿਉਰਿਟੀ ਹੈ across all domains, I don't care. ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਹੈ, ਹੁਣ ਆਪਣੇ ਸਾਊਦੀ ਅਰੇਬੀਆ ਜਾਂ ਬਾਕੀ ਨੇਸ਼ਨਸ ਨਾਲ ਵੀ ਵਧੀਆ ਜਿਹੜੇ ਰਿਲੇਸ਼ਨਸ ਹੈ, ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ। ਠੀਕ ਹੈ ਜੀ, so that is it. And ਉਸ ਤੋਂ ਬਾਅਦ ਨਿਊ ਦਿੱਲੀ ਦੀ ਹੁਣ ਜਿਹੜੀ ਕਹਿੰਦੇ ਪ੍ਰਾਇਓਰਿਟੀ ਹੈ, ਹੁਣ ਫੋਟੋ ਨੂੰ ਬਾਅਦ ਸਮਝਾਉਂਗਾ, ਪਰ ਇੱਥੇ ਦੇਖੋ, ਨਿਊ ਦਿੱਲੀ ਦੀ ਜਿਹੜੀ ਪ੍ਰਾਇਓਰਿਟੀ ਹੈ ਉਹ ਕੀ ਹੈ? ਰੀਜਨਲ ਸਟੇਬਿਲਿਟੀ ਬਣਾਈ ਜਾਵੇ। ਹੁਣ ਦੇਖੋ, ਸਾਊਦੀ ਅਰੇਬੀਆ ਐਂਟਰ ਕਰ ਗਿਆ, ਕੱਲ ਨੂੰ ਨੇਪਾਲ ਵੀ ਐਂਟਰ ਕਰ ਗਿਆ, ਫਿਰ ਸਾਡੀ ਕਿੰਨੀ ਬੇਇੱਜ਼ਤੀ ਹੈ। ਕੱਲ ਨੂੰ ਸ਼੍ਰੀਲੰਕਾ ਐਂਟਰ ਕਰ ਗਿਆ, ਫਿਰ ਸਭ ਤੋਂ ਪਹਿਲਾਂ ਰੀਜਨ ਨੂੰ ਸਟੇਬਲ ਕਰੋ। ਹੁਣ ਨੇਪਾਲ ਵਿੱਚ ਕੀ ਹੋ ਰਿਹਾ ਹੈ, ਉਹਦੀ ਆਰਮੀ ਨਾ ਉੱਥੇ ਚਲੇ ਜਾਏ, ਇਹ ਚੀਜ਼ਾਂ ਦੇਖਣੀਆਂ ਪੈਣੀਆਂ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਇੰਡੀਆ ਹੁਣ ਵਿਜੀਲੈਂਟ ਰਹੇਗਾ ਕਿ ਪਾਕਿਸਤਾਨ ਇਸ ਚੀਜ਼ ਦਾ ਮੌਕਾ ਉਠਾ ਕੇ ਕੋਈ ਮੁਜਾਹਿਦੀਨ ਨੂੰ ਨਾ ਭੇਜ ਦੇ, ਕੋਈ ਹੋਰ ਅਟੈਕ ਨਾ ਪਲਾਨ ਕਰ ਦੇ, ਕਿਉਂਕਿ ਹੁਣ ਉਹਦੇ ਕੋਲ ਇੰਟੈਂਟ ਆ ਗਿਆ। ਉਹਨਾਂ ਨੂੰ ਤੇ ਜਦੋਂ ਇਹ ਚੀਜ਼ ਹੋ ਜਾਂਦੀ ਹੈ, ਪੰਪ ਅਪ ਹੋ ਜਾਂਦਾ ਨਾ ਬੰਦਾ, ਉਹ ਚੀਜ਼ ਨਾ ਕਰ ਦੇਣ। So that is it. ਉਸ ਤੋਂ ਬਾਅਦ ਡਿਪਲੋਮੈਟਿਕ ਇੰਗੇਜਮੈਂਟ ਦੇਖਣੀ ਪੈਣੀ ਹੈ, ਵੈਸਟ ਏਸ਼ੀਆ ਵਾਲਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਪੈਣੀਆਂ। ਐਂਡ ਜਿਵੇਂ ਮੋਦੀ ਇੱਥੇ ਯੋਗੀ ਨੂੰ ਸਮਝਾ ਰਿਹਾ ਹੈ, ਇਸੇ ਤਰ੍ਹਾਂ ਬਾਈ ਸਾਊਦੀ ਅਰੇਬੀਆ ਵਾਲੇ ਨੂੰ ਵੀ ਮਿਲ ਕੇ ਐਂ ਸਮਝਾਉਣਾ ਪੈਣਾ ਹੈ ਕਿ ਵੀਰੇ, ਕੀ ਕਰਤਾ, ਸਾਡੇ ਨਾਲ ਕੀ ਦੁਸ਼ਮਣੀ ਸੀਗੀ, ਕਿਉਂ ਜਾ ਕੇ ਗੈਰਾਂ ਦੀ ਗੋਦੀ 'ਚ ਬਹਿ ਗਏ? ਠੀਕ ਹੈ, ਜੇ ਉਹਨੂੰ ਨਹੀਂ ਸਮਝਾ ਸਕਦੇ, ਜੇ ਸਾਊਦੀ ਅਰੇਬੀਆ ਵਾਲਿਆਂ ਨੂੰ ਨਹੀਂ ਸਮਝਾ ਸਕਦੇ, ਕੋਈ ਗੱਲ ਨਹੀਂ, ਇਹਨੂੰ ਚੇਂਜ ਕਰਕੇ ਤੁਸੀਂ ਇਜ਼ਰਾਈਲ ਵਾਲਿਆਂ ਨੂੰ ਲੈ ਆਓ ਨਾ। Why don't you sign a pact with Israel? ਇਹ ਮੈਂ ਨਹੀਂ ਕਹਿ ਰਿਹਾ, just a suggestions. Tit for tat ਕਰਨਾ ਹੀ ਪੈਣਾ ਹੈ। ਸੋ that's it ਦੋਸਤੋ, ਇਹ ਸੀ ਆਪਣਾ ਅੱਜ ਦਾ ਸੈਸ਼ਨ। ਜੇ ਤੁਹਾਨੂੰ ਵਧੀਆ ਲੱਗ ਰਿਹਾ ਹੈ, ਜੇ ਤੁਹਾਨੂੰ ਮੇਰਾ ਸਮਝਾਉਣਾ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ, ਮੇਰੀ ਰੋਜ਼ ਦੋਸਤੋ ਬਾਰਾਂ ਵਜੇ ਕਲਾਸ ਹੁੰਦੀ ਹੈ ਇਸੇ ਚੈਨਲ ਤੇ, punjab pcs ਤੇ। ਮੈਂ ਪੋਲਿਟੀ ਦੀ ਰਿਵੀਜ਼ਨ ਕਰਾ ਰਿਹਾ ਪੂਰੀ, ਪਲੀਜ਼ ਉਹਨੂੰ ਅਟੈਂਡ ਕਰਿਓ। ਠੀਕ ਹੈ ਜੀ, ਇੱਕ ਵਾਰ ਦੋ ਚਾਰ ਵਾਰ ਕਲਾਸਾਂ ਲਾ ਕੇ ਵੇਖੋ, ਜੇ ਪੋਲਿਟਿਕ ਨਹੀਂ ਸਮਝ ਆ ਰਹੀ ਤੇ ਬਾਈ ਮੈਨੂੰ ਆਗੇ ਫੜ ਲਿਓ। ਠੀਕ ਹੈ ਜੀ, ਸਿੱਧੀ ਜੀ ਗੱਲ ਹੈ। ਉਸ ਤੋਂ ਬਾਅਦ this is my Telegram channel, ਇਹ ਪੀਡੀਐਫ ਮੈਂ ਤੁਹਾਨੂੰ ਇੱਥੇ ਹੀ ਪਾ ਦੂੰਗਾ। ਮੇਰੇ ਵੱਲੋਂ ਕੋਈ ਵੀ ਅਪਡੇਟ ਹੁੰਦੀ ਹੈ P C S regarding, U P S C regarding, ਕੋਈ ਵੀ ਵਧੀਆ ਕੰਟੈਂਟ ਹੈ, ਮੈਂ ਇਸੇ ਚੈਨਲ ਤੇ ਪਾਣਾ ਹੁੰਦਾ ਜੀ। Please subscribe this channel. ਮਿਲਦੇ ਹਾਂ ਜੀ, ਐਂਡ ਐਂਡ ਤੇ ਜਾਂਦੇ ਜਾਂਦੇ ਜ਼ਰੂਰ ਦੱਸ ਕੇ ਜਾਇਓ ਕਿ ਇੰਡੀਆ ਨੂੰ ਹੁਣ ਅੱਗੇ ਕਰਨਾ ਕੀ ਚਾਹੀਦਾ। ਠੀਕ ਹੈ ਜੀ, ਤੁਸੀਂ ਵੀ ਸਾਰੇ ਨੇ ਸਿਵਲ ਸਰਵੈਂਟ ਬਣਨਾ ਹੈ ਕੱਲ ਨੂੰ, ਤੁਹਾਡੀ ਅਪਰੋਚ ਜਾਣਨ ਵਿੱਚ ਮੈਂ ਬਹੁਤ ਇੰਟਰਸਟਿਡ ਰਹੂੰਗਾ। ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਬਾਏ ਬਾਏ।